ਸ਼੍ਰੀ ਗਰੁੜ ਪੁਰਾਣ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਇਸ ਸ਼ੋਕ ਸਭਾ ਵਿੱਚ ਮਾਨਯੋਗ ਪੰਡਿਤ ਜੀ ਤੇ ਇਸ ਹਾਲ ਦੇ ਵਿੱਚ ਸਾਰੀ ਹਾਜ਼ਰੀ। ਅੱਜ ਆਪਾਂ ਸਾਰੇ ਬੜੇ ਭਰੇ ਮਨ ਦੇ ਨਾਲ ਆਪਣੇ ਇਸ ਸ਼ਹਿਰ ਦੀ ਹੋਣਹਾਰ ਪਿਆਰੀ ਬਿਟੀਆ ਸੇਜਲ, ਬੇਟਾ ਅੰਸ਼ੁਮਨ ਦੀ ਅੰਤਿਮ ਅਰਦਾਸ ਵਿੱਚ ਇਕੱਤਰ ਹੋਏ। ਬਹੁਤ ਅਸਹਿ ਦੁੱਖ ਹੈ। ਇਲਾਕੇ ਵਿੱਚ, ਸੂਬੇ ਵਿੱਚ, ਜਿੱਥੇ ਜਿੱਥੇ ਇਸ ਗੱਲ ਦਾ ਸੁਨੇਹਾ ਪਹੁੰਚਿਆ, ਹਰ ਜਗ੍ਹਾ ਦੇ ਸਾਥੀਆਂ ਦੀ ਅੱਖਾਂ ਦੇ ਵਿੱਚ ਨਮੀ ਸੀ। ਔਰ ਉਹ ਸਾਡੇ ਪਿਆਰੇ ਬੱਚੇ ਮੋਹਿਤ ਜੀ ਦੇ, ਹਰਬਿਲਾਸ ਜੀ ਦੇ ਪਰਿਵਾਰ ਚੋਂ, ਕਪੂਰ ਚੰਦ ਜੀ ਦੇ ਪਰਿਵਾਰ ਚੋਂ, ਸਾਡੇ ਇਲਾਕੇ ਦਾ ਬਾਂਸਲ ਪਰਿਵਾਰ ਕੁਲਾਰਾ ਵਾਲਿਆਂ ਦਾ ਬਹੁਤ ਮਜ਼ਬੂਤ ਤੇ ਤਕੜਾ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸੇਵਾ ਦੇ ਵਿੱਚ, ਸਮਾਜ ਦੇ ਜ਼ਰੂਰਤਮੰਦ ਲੋਕਾਂ ਦੀ ਮਦਦ ਵਾਸਤੇ ਆਪਣੇ ਆਪ ਨੂੰ ਸਮਰਪਿਤ ਕਰਕੇ ਰੱਖਿਆ। ਅੱਜ ਗੁਰੂ ਮਹਾਰਾਜ ਦੇ ਭਾਣੇ ਨੇ ਅੱਜ ਇੰਨਾ ਬੜਾ ਦੁੱਖ ਸਾਡੇ ਇਲਾਕੇ ਵਿੱਚ, ਜਿੱਥੇ ਇਸ ਪਰਿਵਾਰ ਨਾਲ ਹੋਇਆ, ਉੱਥੇ ਹੋਰ ਪਰਿਵਾਰਾਂ ਦੇ ਨਾਲ ਵੀ ਵੱਡਾ ਦੁੱਖ ਸਾਡੇ ਸ਼ਹਿਰ ਦੇ ਉੱਪਰ ਆਇਆ। ਸਾਰੇ ਹੀ ਬੱਚੇ ਆਪਣੇ ਆਪ ਦੇ ਵਿੱਚ ਹੋਣਹਾਰ, ਮਿਹਨਤੀ, ਕਾਬਲ, ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਇਲਾਕੇ ਵਾਸਤੇ ਇੱਕ ਚਾਨਣ ਮੁਨਾਰਾ ਬਣ ਕੇ ਦੇਸ਼ ਦੀ ਵੱਖ-ਵੱਖ ਜਗ੍ਹਾ ਤੇ ਸੇਵਾ ਕਰਨੀ ਸੀ, ਉਹ ਬੱਚੇ ਸਾਡੇ ਵਿੱਚ ਅੱਜ ਨਹੀਂ ਰਹੇ। ਬਹੁਤ ਔਖਾ ਹੁੰਦਾ ਹੈ ਇਸ ਵੇਲੇ, ਇਸ ਘੜੀ ਦੇ ਵਿੱਚ ਸ਼ਰਧਾਂਜਲੀ ਦੇਣਾ। ਮੇਰਾ ਤਾਂ ਆਪਣਾ ਹੈ ਬਾਂਸਲ ਪਰਿਵਾਰ, ਨਿੱਜੀ ਪਰਿਵਾਰ, ਔਰ ਉਸੇ ਤਰਜ਼ੀ ਦੇ ਉੱਪਰ ਸਾਰੇ ਇਲਾਕੇ ਚੋਂ ਹਮੇਸ਼ਾ ਇੱਕ ਪਰਿਵਾਰਿਕ ਸਾਂਝ ਦਾ ਪਿਆਰ ਤੇ ਆਸ਼ੀਰਵਾਦ ਮਿਲਿਆ ਤੇ ਇਸ ਕਰਕੇ ਬਹੁਤ ਅਸਹਿ ਦੁੱਖ ਹੈ। ਤੁਸੀਂ ਸਾਰੇ ਵੱਡੀ ਗਿਣਤੀ ਵਿੱਚ, ਕੱਲ੍ਹ ਵੀ ਮੈਂ ਦੇਖ ਰਿਹਾ ਸੀ, ਸੰਸਕਾਰ ਤੇ ਵੀ ਮੈਂ ਹਾਜ਼ਰ ਨਹੀਂ ਹੋ ਸਕਿਆ ਸੀ, ਪਰ ਲੇਕਿਨ ਉਸ ਦਿਨ ਦੀ ਵੀ ਖਬਰ ਸੀ ਕਿ ਸਾਰੇ ਸ਼ਹਿਰ ਦੇ ਵਿੱਚ ਇਸ ਗੱਲ ਦਾ ਅਸਹਿ ਦੁੱਖ ਸੀ ਔਰ ਸਾਰੇ ਸ਼ਹਿਰ ਨੇ ਸਾਰੇ ਪਰਿਵਾਰਾਂ ਦੇ ਨਾਲ ਹੌਸਲਾ ਦੇਣ ਵਾਸਤੇ, ਪਰਿਵਾਰਾਂ ਨੂੰ ਤਾਕਤ ਦੇਣ ਵਾਸਤੇ ਸਹਿਯੋਗ ਕੀਤਾ। ਤੋ ਜਿੱਥੇ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ, ਉੱਥੇ ਮੈਂ ਪਰਮ ਪਿਤਾ ਪਰਮਾਤਮਾ ਦੇ ਚਰਨਾਂ 'ਚ ਤੁਹਾਡੇ ਨਾਲ ਮਿਲ ਕੇ ਹੀ ਅਰਦਾਸ ਕਰਦਾ ਹਾਂ ਕਿ ਉਹਨਾਂ ਬੱਚਿਆਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ, ਸਾਨੂੰ ਸਾਰੇ ਪਰਿਵਾਰਾਂ ਨੂੰ, ਸਕੇ ਸੰਬੰਧੀ, ਦੋਸਤ, ਮਿੱਤਰ, ਜਿੰਨੇ ਸਾਥੀ ਹੋ, ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਇੰਨੀਆਂ ਬੇਨਤੀਆਂ ਕਰਦਾ ਹੋਇਆ ਬਹੁਤ ਬਹੁਤ ਧੰਨਵਾਦ। ਓਮ ਸ਼ਾਂਤੀ, ਸ਼ਾਂਤੀ, ਸ਼ਾਂਤੀ।